ਇਹ ਆ ਜੀ ਤਾਈਵਾਨ ਦੇਸ਼ ਦਾ ਏਅਰਪੋਰਟ। ਇੱਥੋਂ ਅੱਜ ਆਪਾਂ ਚੱਲੇ ਆ ਜੀ ਸਾਊਥ ਕੋਰੀਆ, ਉਹ ਵੀ ਬਿਨਾਂ ਵੀਜ਼ਾ ਤੇ। ਠੀਕ ਆ ਜੀ, ਸਾਊਥ ਕੋਰੀਆ ਚੱਲੇ ਆ ਬਿਨਾਂ ਵੀਜ਼ਾ ਤੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੋਊਗਾ ਕਿ ਜੀਜੂ ਆ ਜੋ ਕਿ ਸਾਊਥ ਕੋਰੀਆ ਦਾ ਹਿੱਸਾ ਵਾ, ਆਪਣੇ ਇੰਡੀਅਨ ਪਾਸਪੋਰਟ ਲਈ ਐਂਟਰੀ ਫ੍ਰੀ ਆ। ਚਲੋ ਜੀ, ਆਪਣੀ ਫਲਾਈਟ ਆ ਉਹ ਸਾਹਮਣੇ ਈਸਟ ਜੈਟ ਦੀ, ਲੈਂਦੇ ਆ ਬੋਰਡਿੰਗ ਪਾਸ ਤੇ ਅੱਗੋਂ ਦਾ ਨਜ਼ਾਰਾ ਤੁਹਾਨੂੰ ਦਿਖਾਉਂਦੇ ਆ ਸਾਊਥ ਕੋਰੀਆ ਜੀਜੂ ਜਾ ਕੇ। ਲੋ ਜੀ, ਆਪਾਂ ਪਹੁੰਚ ਚੁੱਕੇ ਆ ਜੀਜੂ ਏਅਰਪੋਰਟ, ਜੋ ਕਿ ਸਾਊਥ ਕੋਰੀਆ ਦਾ ਹਿੱਸਾ ਵਾ। ਠੀਕ ਆ ਜੀ, ਅੱਗੇ ਦੀ ਵੀਡੀਓ ਤੁਹਾਨੂੰ ਦਿਖਾਉਂਦੇ ਆ ਏਅਰਪੋਰਟ, ਇੱਥੋਂ ਦੇ ਏਅਰਪੋਰਟ ਦਾ ਵਿਊ ਜੀ ਸਾਰਾ।